ਅਕਾਲ ਜੀ, Mandeep Sekhon 3582 YouTube channel. ਹਰ ਰੋਜ਼ ਤੁਹਾਡੀ ਕਚਹਿਰੀ 'ਚ ਕੋਈ ਨਾ ਕੋਈ ਬਲੌਗ ਲੈ ਕੇ ਹਾਜ਼ਰ ਹੋਈਦਾ। ਆਪ ਜੀ ਦਾ ਬਹੁਤ ਪਿਆਰ ਮਿਲ ਰਿਹਾ, ਹੋਰ ਵੱਧ ਤੋਂ ਵੱਧ ਪਿਆਰ ਦਿਓ ਜੀ ਆਪ। ਤੇ ਲਾਈਕ ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ, ਤਾਂ ਜੇ ਨਵੇਂ ਤੋਂ ਨਵਾਂ ਬਲੌਗ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਈਏ। ਅੱਜ ਤੁਹਾਡੀ ਕਚਹਿਰੀ ਵਿੱਚ ਬਲੌਗ ਲੈ ਕੇ ਹਾਜ਼ਰ ਹੋਏ ਹਾਂ। ਜਦੋਂ ਆਪਾਂ ਬੜੀ ਬਰਵਾਲੀ ਤੋਂ ਜਟਾਣਿਆਂ ਨੂੰ ਜਾਂਦੇ ਹਾਂ ਤਾਂ ਉੱਥੇ ਇੱਕ ਸਥਾਨ ਬਣਿਆ ਹੋਇਆ, ਡੇਰਾ ਬਣਿਆ ਹੋਇਆ। ਉਸ ਬਾਰੇ ਅਸੀਂ ਛੋਟੇ ਹੁੰਦੇ ਜਦੋਂ ਲੰਘਦੇ ਤੀ, ਹੁਣ ਤੱਕ ਅਸੀਂ ਦੇਖਦੇ ਸੀ ਵੀ ਇਹ ਕਾਹਦਾ ਹੈ, ਕੀ ਆ ਡੇਰਾ, ਇਹ ਕੀ ਇਹਦੀ ਮਹਾਨਤਾ ਹੈ। ਅਤੇ ਅੱਜ ਅਸੀਂ ਉੱਥੇ ਲੰਘੇ ਤੀ ਅਤੇ ਬਾਬਾ ਜੀ ਮਿਲੇ ਸਾਨੂੰ, ਅਸੀਂ ਉਹਨਾਂ ਤੋਂ ਪੁੱਛਿਆ ਇਸ ਡੇਰੇ ਦੀ ਮਹਾਨਤਾ ਬਾਰੇ। ਆਓ ਤੁਹਾਨੂੰ ਬਾਬਾ ਜੀ ਤੋਂ ਬਚਨ ਬਿਲਾਸ ਕਰਾਉਂਦੇ ਹਾਂ ਇਸ ਡੇਰੇ ਬਾਰੇ, ਜੋ ਹੈ ਮਹਾਨਤਾ ਇਹਦੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਇਹ ਅਸੀਂ ਛੋਟੇ ਹੁੰਦੇ ਇੱਥੇ ਲੰਘਦੇ ਹੁੰਦੇ ਤੀ ਜੀ, ਹੁਣ ਤੱਕ ਅਸੀਂ ਦੇਖਦੇ ਤੀ ਵੀ ਇਹ ਸਥਾਨ ਬਣਿਆ ਹੋਇਆ।
ਠੀਕ ਹੈ ਜੀ।
ਇਹ ਸਥਾਨ ਦੀ ਕੋਈ ਮਹੱਤਤਾ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਸਾਨੂੰ ਸਾਰੀ ਜਾਣਕਾਰੀ ਹੈ ਜੀ ਇਸ ਬਾਰੇ।
ਉੱਚੀ ਬੋਲਿਓ ਜੀ ਥੋੜ੍ਹਾ ਜਿਹਾ।
ਇਸ ਬਾਰੇ ਸਾਰੀ ਸਾਨੂੰ ਜਾਣਕਾਰੀ ਹੈ ਜੀ।
ਹਾਂਜੀ।
ਇੱਥੇ
ਹਾਂਜੀ।
ਇੱਕ ਸੰਤ ਕਾਲੂ ਮਹਾਰਾਜ ਹੋਏ ਹੈ।
ਅੱਛਾ ਜੀ।
ਇਸੀ ਨਗਰ ਦੇ, ਬਰਵਾਲੀ ਕਲਾਂ ਦੇ, ਜਿਨ੍ਹਾਂ ਨੇ ਪਿਆਸਿਆਂ ਨੂੰ ਪਾਣੀ ਛਕਾਇਆ ਕਰਦੇ ਤੇ ਪਿੰਡ ਤੇ ਲਿਆ ਕੇ।
ਹਾਂਜੀ। ਹਾਂਜੀ। ਅੱਛਾ ਜੀ।
ਜਾਨਵਰਾਂ ਜੋਗਾ ਪਾਣੀ, ਪਿਆਸਿਆਂ ਨੂੰ ਪਾਣੀ ਪਿਲਾਉਂਦੇ ਤੇ ਬੜੀ ਸੇਵਾ ਕਰਦੇ ਤੇ ਜਲ ਪਰਮੇਸ਼ਰ ਦੀ। ਫਿਰ ਉਹਨਾਂ ਤੋਂ ਬਾਅਦ ਇੱਕ ਭਗਤ ਰਾਮ ਸਿੰਘ ਹੋਇਆ ਬਰਵਾਲੀ ਕਲਾਂ ਦਾ, ਜਿਸ ਨੇ ਇਸ ਕਾਲੂ ਮਹਾਰਾਜ ਨੂੰ ਕਿਹਾ ਵੀ ਮੈਂ ਇੱਕ ਕੀਲਾ ਦਾਨ ਕਰ ਦਿੰਦਾ, ਇੱਥੇ ਆਪਾਂ ਦਰਬਾਰ ਬਣਾ ਦਿੰਦੇ ਹਾਂ, ਖੂਹੀ ਬਣਵਾ ਦਿੰਦੇ ਹਾਂ।
ਹਾਂਜੀ।
ਉਹ ਸਰਦਾਰ ਰਾਮ ਸਿੰਘ ਗੁੱਗੇ ਪੀਰ ਮਹਾਰਾਜ ਦਾ ਭਗਤ ਹੋਇਆ, ਉਸ ਨੇ ਇੱਕ ਕੀਲਾ ਇਸ ਡੇਰੇ ਨੂੰ ਦਾਨ ਕਰਿਆ, ਜਿਸ ਦੇ ਵਿੱਚ ਖੂਹੀ ਪਟਵਾਈ ਤੇ ਉਹ ਖੂਹੀ ਪਟਵਾਈ, ਉਹ ਖੂਹੀ ਤੇ ਪਾਣੀ ਫਿਰ ਸਾਡੇ ਕਾਲੂ ਮਹਾਰਾਜ ਸੰਤ ਜੀ ਨੇ ਖੇਲ ਬਣਾ ਕੇ ਬਾਹਰ ਪਿਆਸੇ ਡੰਗਰਾਂ ਨੂੰ ਪਾਣੀ ਅਤੇ ਪਿਆਸੀ ਦੁਨੀਆ ਨੂੰ ਪਾਣੀ ਦਾ ਜਲ ਪਰਮੇਸ਼ਰ ਦਾ, ਦੁਨੀਆ ਨੂੰ ਜਲ ਪਰਮੇਸ਼ਰ ਛਕਾਇਆ, ਸਾਧ ਸੰਗਤ ਦੀ ਸੇਵਾ ਕਰੀ। ਇਹ ਕਾਲੂ ਮਹਾਰਾਜ ਜੀ ਲੋਹਾਰ ਪਰਿਵਾਰ ਚੋਂ ਸਾਧ ਸੰਤ ਹੋਏ ਹਨ, ਜਿਨ੍ਹਾਂ ਨੇ ਬਹੁਤ ਪਿਆਸਿਆਂ ਦੀ ਤੇ ਪਿਆਸੇ ਜਾਨਵਰਾਂ ਦੀ ਸੇਵਾ ਕਰੀ। ਉਸ ਤੋਂ ਬਾਅਦ ਫਿਰ ਇਸ ਡੇਰੇ ਦੇ ਵਿੱਚ ਰਿਖੀ ਰਾਮ ਮਹਾਰਾਜ ਜੀ ਆਏ, ਜਿਨ੍ਹਾਂ ਨੇ ਇਸ ਡੇਰੇ ਦੀ ਸੰਭਾਲ ਕਰੀ, ਇਸ ਡੇਰੇ ਦੇ ਵਿੱਚ ਰਹੇ। ਉਹਨਾਂ ਰਿਖੀ ਰਾਮ ਮਹਾਰਾਜ ਦੀ ਸਮਾਧੀ ਬਣੀ ਹੋਈ ਹੈ। ਅਤੇ ਫਿਰ ਉਸ ਤੋਂ ਬਾਅਦ ਹਰੀਦਾਸ ਜੀ ਆਏ, ਜੋ ਕਿ ਉੱਚੇ ਜਟਾਣਿਆਂ ਦੇ ਸੁਨਿਆਰ ਪਰਿਵਾਰ ਚੋਂ ਹੋਏ ਹਨ ਸਾਧੂ। ਵਧੀਆ ਮਹਾਨ ਮੂਰਤੀ, ਮਹਾਨ ਸ਼ਕਤੀ ਸਾਧੂ ਹੋਏ ਹਨ ਰਿਖੀ ਰਾਮ ਮਹਾਰਾਜ ਤੇ ਹਰੀਦਾਸ ਅਤੇ ਕਾਲੂ ਮਹਾਰਾਜ ਜੀ ਮਹਾਨ ਸ਼ਕਤੀ, ਮਹਾਨ ਮੂਰਤੀ ਸਾਧੂ ਹੋਏ ਹਨ। ਇਹ ਫਿਰ ਉਸ ਤੋਂ ਬਾਅਦ ਡੇਰੇ ਦੇ ਵਿੱਚ ਬੜੀਆਂ ਰੌਣਕਾਂ ਲਾਈਆਂ ਰਿਖੀ ਰਾਮ ਮਹਾਰਾਜ ਨੇ ਤੇ ਹਰੀਦਾਸ ਨੇ। ਬੜੇ ਇੱਥੇ ਲੰਗਰ, ਲੋਹ ਲੰਗਰ ਚੱਲਦੇ ਰਹੇ ਤੇ ਬੜਾ ਮੇਲਾ ਭਰਦਾ ਰਿਹਾ। ਉਹਨਾਂ ਤੋਂ ਬਾਅਦ ਫਿਰ ਇਹ ਜਦੋਂ ਆਪਣਾ ਸਮਾਧੀਆਂ ਲੈ ਗਏ, ਉਸ ਤੋਂ ਬਾਅਦ ਜੋ ਵੀ ਕੋਈ ਸੰਤ ਆਇਆ, ਥੋੜ੍ਹਾ ਚਿਰ ਰਹੇ ਵਿਚਾਰੇ। ਉਸ ਤੋਂ ਬਾਅਦ ਇਹ ਡੇਰਾ ਮਤਲਬ ਚੱਲਿਆ ਨਹੀਂ। ਹੁਣ ਉਸ ਤੋਂ ਬਾਅਦ ਅਸੀਂ ਇਸ ਡੇਰੇ ਦੇ ਵਿੱਚ ਬੰਦ ਡੇਰਾ ਤਾਂ ਇਹ ਬੰਦ ਡੇਰਾ ਅਸੀਂ ਆ ਕੇ ਜੰਗਲ ਦੇ ਵਿੱਚ ਮੰਗਲ ਲਾਇਆ ਹੈ। ਇੱਥੇ ਜੰਗਲ ਦੇ ਵਿੱਚ ਮੰਗਲ ਚੱਲ ਰਿਹਾ ਹੈ। ਇਹ ਛੇਵਾਂ ਜੱਗ ਹੈ। 4.5 ਮਹੀਨੇ ਸਾਨੂੰ ਉਰੇ ਆਇਆਂ ਨੂੰ ਹੋ ਗਏ। ਇਹ ਜੰਗਲ ਦੇ ਵਿੱਚ ਮੰਗਲ ਲੱਗਿਆ ਹੋਇਆ ਹੈ। ਆਮ ਜੱਗ ਚੱਲ ਰਹੇ ਹਨ। ਸਾਧੂ ਸੰਤ ਦੂਰ ਦੂਰ ਤੋਂ ਲੰਗਰਾਂ ਦੇ ਵਿੱਚ ਆਉਂਦੇ ਹਨ, ਕਲਾਕਾਰ ਵੀ ਆਉਂਦੇ ਹਨ ਤੇ ਚੰਗਾ ਮੇਲਾ ਲੱਗਦਾ ਹੈ।
ਬਾਬਾ ਜੀ, ਜਿਹੜੀ ਇਹ ਖੂਹੀ ਆ ਜੀ, ਇਹ ਖੂਹੀ ਪਹਿਲੀ ਹੈ ਕਿ ਜਿਹੜੀ ਬਾਹਰ ਖੂਹੀ ਪਹਿਲੀ ਆ ਜੀ?
ਹਾਂਜੀ, ਇਹ ਖੂਹੀ ਪਹਿਲੀ ਹੈ,
ਠੀਕ ਆ ਜੀ, ਉਹ ਬਾਹਰ ਵਾਲੀ ਬਾਅਦ ਚ ਆ।
ਬਾਹਰ ਵਾਲੀ ਬਾਅਦ ਵਿੱਚ। ਇਹ ਪਹਿਲੀ ਖੂਹੀ ਹੈ।
ਠੀਕ ਆ ਜੀ, ਠੀਕ ਆ ਜੀ। ਤੇ ਇਹ ਅੰਬ ਜਿਹੜਾ ਇਹ ਬਾਗ ਦਿਖਦਾ ਜੀ, ਇਹ ਵੀ ਆਪਣਾ ਇਹ ਡੇਰੇ ਦਾ ਹੀ ਆ ਜ਼ਮੀਨ ਆ?
ਇਹ ਸਭ ਡੇਰੇ ਦਾ ਹੀ ਕੀਲਾ ਹੈ ਜੀ, ਇੱਕ ਜਿਹੜਾ ਰਾਮ ਸਿੰਘ ਨੇ ਦਾਨ ਕਰਿਆ ਵਾ।
ਠੀਕ ਆ ਜੀ,
ਇਹ ਡੇਰੇ ਨੂੰ ਜ਼ਮੀਨ ਰਾਮ ਸਿੰਘ ਨੇ ਦਾਨ ਕਰੀ ਵੇ। ਇਹ ਕੀਲਾ ਡੇਰੇ ਦਾ ਹੈ, ਡੇਰੇ ਨੂੰ ਦਾਨ ਕਰਿਆ ਵਾ, ਤਾਂ ਡੇਰਾ ਬਣਿਆ ਹੈ।
ਠੀਕ ਆ ਜੀ। ਹੁਣ ਠੀਕ ਆ ਜੀ। ਸਾਧ ਸੰਗਤ ਜੀ, ਹੁਣ ਤੁਹਾਨੂੰ ਬਾਹਰੋਂ ਖੂਹੀ ਦੇ ਦਰਸ਼ਨ ਕਰਾਉਂਦੇ ਆ ਔਰ ਅੰਦਰੋਂ ਸਮਾਧਾਂ ਦੇ ਦਰਸ਼ਨ ਕਰਾਉਂਦੇ ਆ। ਦੇਖੋ ਜੀ ਤੁਸੀਂ, ਇਹ ਸਥਾਨ ਬਣੇ ਹੋਏ ਆ ਜੀ ਇੱਧਰ ਇੱਕ ਤਾਂ, ਤੇ ਇੱਕ ਸਥਾਨ ਇਹ ਬਣੇ ਹੋਏ ਨੇ, ਤੇ ਇਹ ਧੂਣਾ ਬਣਿਆ ਹੋਇਆ ਜੀ ਉਰੇ ਅੰਦਰ, ਤੇ ਇਹ ਵੀ ਅਸਥਾਨ ਬਣੇ ਹੋਏ ਨੇ ਜੀ। ਆਹ ਪੁਰਾਣੀ ਬਿਲਡਿੰਗ ਆ, ਪੁਰਾਣੀ ਬਿਲਡਿੰਗ ਆ ਜੀ। ਤੇ ਆਹ ਡੇਰੇ ਦਾ ਇਤਿਹਾਸ ਇੱਥੇ ਲਿਖਿਆ ਹੋਇਆ ਜੀ। ਤੇ ਇਹ ਸਾਰੀ ਇਹ ਬਿਲਡਿੰਗ ਪੁਰਾਣੀ ਆ ਜੀ।
ਇਹ ਖੇਲਾਂ ਪੁਰਾਣੀਆਂ ਨੇ ਜੀ ਤੇ ਖੂਹੀ ਆ ਜੀ ਪੁਰਾਣੀ। ਇਹ ਪਹਿਲਾਂ ਦੀ ਖੂਹੀ ਆ ਜੀ, ਪੁਰਾਣੇ ਲਾਈ ਹੋਈ ਇਹਨਾਂ ਦੀ। ਇਹ ਵੀ ਖੇਲ ਪੁਰਾਣੀ ਆ ਜੀ। ਆ ਦੇਖੋ ਜੀ ਧਿਆਨ ਨਾਲ ਖੂਹੀ, ਹੁਣ ਤਾਂ ਸੁੱਕ ਚੁੱਕੀ ਹੈ। ਇਹ ਰਸਤਾ ਜਾਂਦਾ ਜੀ ਜਟਾਣਿਆਂ ਨੂੰ, ਬਰਵਾਲੀ ਤੋਂ ਜਟਾਣਿਆਂ ਨੂੰ ਰਸਤਾ ਜਾਂਦਾ ਜੀ। ਤੇ ਇੱਧਰ ਬੜੀ ਬਰਵਾਲੀ ਆ ਜਾਂਦੀ ਆ ਜੀ, ਇਹ ਬੜੀ ਬਰਵਾਲੀ ਨੂੰ ਜਾਂਦਾ। ਇਹ ਰਸਤਾ ਬੜੀ ਬਰਵਾਲੀ ਨੂੰ ਚਲੇ ਗਿਆ ਜੀ।
ਹਾਂ, ਫੇਰ ਮੈਂ ਦੇਖ ਕੇ ਹੋ ਗਿਆ।
ਦੇਖੋ ਜੀ, ਅਸੀਂ ਫੇਰ ਅੰਦਰ ਡੇਰੇ ਦੇ ਐਂਟਰ ਹੋ ਗਏ ਤੇ ਇਤਿਹਾਸ ਲਿਖਿਆ ਹੋਇਆ ਇੱਥੇ, ਧਿਆਨ ਨਾਲ ਦੇਖੋ। ਇੱਕ ਇਹ ਖੂਹੀ ਬਣੀ ਹੋਈ ਆ ਜੀ, ਇਹ ਵੀ ਦੇਖੋ ਤੁਸੀਂ, ਸਰਹੰਦੀ ਇੱਟ ਦੀ ਖੂਹੀ ਆ ਜੀ। ਇਹ ਵੀ ਬਾਹਰਲੀ ਵੀ ਖੂਹੀ ਸਰਹੰਦੀ ਇੱਟ ਦੀ ਹੈ, ਇਹ ਵੀ ਸਰਹੰਦੀ ਇੱਟ ਦੀ ਹੈ ਜੀ। ਤੇ ਆਹ ਦੇਖੋ ਜੀ, ਸਮਾਧ ਬਣੀ ਹੋਈ ਹੈ ਜੀ। ਤੇ ਇਹ ਵੀ ਸਮਾਧ ਬਣੀ ਹੋਈ ਹੈ ਜੀ, ਧਿਆਨ ਨਾਲ ਦੇਖੋ। ਇੱਕ ਇਹ ਸਮਾਧ ਬਣੀ ਹੋਈ ਹੈ ਜੀ ਖੂਹੀ ਕੋ, ਇਹ ਵੀ ਸਮਾਧ ਹੈ ਜੀ।
ਬਾਬਾ ਕਾਲੂ।